ਇਹ ਕਿੰਨੇ ਦਾ ਸਿਲੰਡਰ ਲਿਆ ਤੁਸੀਂ?
850।
850 ਦਾ। ਤੇ ਇਹ ਕਿੰਨੇ ਵਜੇ ਦਾ ਸਿਲੰਡਰ ਇਹ ਲੈਣ ਗਏ ਤੁਸੀਂ?
ਉਹ ਪਹਿਲਾਂ ਮੈਂ ਸਵੇਰ ਪਰਚੀ ਲੈਣ ਤੇ ਉੱਧਰ ਚਲਾ ਗਿਆ, ਉੱਧਰ ਉਹ ਕਹਿੰਦੇ ਮੇਲਾ ਹੈਗਾ। ਹਾਂ। ਤੇ ਅੱਜ ਗੱਡੀ ਨਹੀਂ ਆਉਣੀ। ਹਾਂ। ਫਿਰ ਮੈਂ ਕਿਹਾ ਯਾਰ ਸਾਨੂੰ ਤਾਂ ਚਾਹੀਦਾ, ਘਰ ਹੈ ਨਹੀਂ ਗਾ।
ਅੱਛਾ ਜੀ।
ਪੰਜ ਪੰਜ ਛੇ ਛੇ ਖਾਣ ਵਾਲੇ ਕਿੱਥੋਂ, ਕਿੱਥੇ, ਕਿਹਦੇ ਕੋਲ ਮੰਗਣਗੇ?
ਹਾਂਜੀ, ਹਾਂਜੀ।
ਫਿਰ ਮਹਾਰਾਜ ਦਿਹਾੜੀ ਤੋੜ ਕੇ ਗਿਆ ਤੇ ਉੱਤੇ ਆਹ ਹੁਣ ਸਿਲੰਡਰ ਮਿਲਿਆ।
ਹੁਣ ਮਿਲਿਆ, ਸਵੇਰ ਦਾ ਖੱਜਲ ਖੁਆਰ ਹੋ ਗਏ। ਤੇ ਕਿੰਨੇ ਚ ਮਿਲਿਆ ਇਹ?
850।
850 ਚ। ਇਹ ਤੇ ਲਿਖਿਆ 832 ਰੁਪਏ ਤੁਹਾਡੀ ਸਲਿੱਪ ਤੇ ਹੈ।
ਹਾਂ, ਦਿਹਾੜੀ ਤੋੜ ਕੇ ਉਧਰ ਦੱਸੋ।
ਅੱਛਾ ਜੀ, ਇੱਥੇ ਤੇ 832 ਰੁਪਏ ਲਿਖਿਆ ਆ ਤੇ ਇਹ ਤੁਹਾਡੇ ਕੋਲ 18 ਰੁਪਏ ਇਹ ਵੀ ਵੱਧ ਲੈ ਲਏ। ਤੇ ਹੁਣ ਸਿਲੰਡਰ ਤੋਲਿਆ ਤੇ ਕਿੰਨਾ ਹੋਇਆ?
ਭਾਜੀ।
27 ਕਿਲੋ 950।
ਚਲੋ ਆਓ ਤੇ ਤੋਲੀਏ ਸਿਲੰਡਰ, ਆ ਜਾਓ। ਚੱਕੋ ਵਿੱਚੋਂ ਦੀ ਸਿਲੰਡਰ। ਚਲੋ ਰਾਮ ਸਾਹਿਬ ਜੀ, ਜੋ ਤੋਲੋ ਸਿਲੰਡਰ ਕਿੰਨਾ ਨਿਕਲਿਆ।
ਹਾਂਜੀ।
ਇਹ ਤੇ 30 ਕਿਲੋ ਚਾਹੀਦਾ ਸਿਲੰਡਰ। ਤੋਲੋ ਸਿਲੰਡਰ ਕਿੰਨਾ ਨਿਕਲਿਆ ਤੁਹਾਡਾ ਸਿਲੰਡਰ। ਕੰਡੇ ਤੇ ਲਿਜਾਓ ਇਹਨੂੰ, ਆਹ ਲਾਹ ਕੇ ਦਾ ਸਾਲੂ ਜਿਹਾ। ਆਹ ਸਿਲੰਡਰ ਆ ਤੁਹਾਡਾ, ਹੈ ਨਾ? ਇਹ ਹੁਣ ਏਜੰਸੀ ਵਾਲੇ ਇਹ ਵੀ ਨਹੀਂ ਮੰਨਦੇ ਕਿ ਅਸੀਂ ਮਤਲਬ ਕਿ ਦਿੱਤਾ। ਸੀਲ ਲੱਗੀ ਹੁਆ। ਚੱਕੋ ਇਹਨੂੰ ਸਿਲੰਡਰ ਨੂੰ, ਚਲੋ ਕੰਡੇ ਤੇ। ਆ ਚਲੋ, ਚਲੋ ਤੋਲੋ ਤੇ ਜਰਾ। ਰੱਖੋ ਉੱਤੇ ਸਿਲੰਡਰ। ਮੈਂ ਜਸਵਿੰਦਰ ਸਿੰਘ, ਮੁਹੱਲਾ ਹਰਦੀਪ ਨਗਰ, ਜਲੰਧਰ ਦਾ ਰਹਿਣ ਵਾਲਾ ਹਾਂ। ਮੈਂ ਮੁਹੱਲੇ ਦੇ ਵਿੱਚ ਇੱਥੇ ਆਪਣੇ ਆਫਿਸ ਦੇ ਵਿੱਚ ਬੈਠਾ ਹਾਂ। ਮੇਰੇ ਪਾਸ ਰਾਮ ਸ਼ਕਲ ਜਾਦਵ ਜੀ ਆਏ ਆ, ਜਿਨ੍ਹਾਂ ਨੇ ਕਿ ਅੱਜ ਜਿਹੜਾ ਸਿਲੰਡਰ ਬੁੱਕ ਕਰਾਇਆ ਹੈਗਾ, ਜਿਹੜਾ ਵੀ ਦੁਆਬਾ ਗੈਸ ਸਰਵਿਸ ਜਿਹੜੀ ਹੈਗੀ ਆ ਏਜੰਸੀ ਆ, ਉਹਦਾ ਕਰਾਇਆ ਆ, ਜਿਨ੍ਹਾਂ ਨੇ ਕਿ 8/7/2024 ਨੂੰ ਆਪਣਾ ਸਿਲੰਡਰ ਬੁੱਕ ਕਰਾਇਆ ਸੀਗਾ ਰਾਮ ਸ਼ਕਲ ਜੀ ਨੇ, ਜਾਦਵ ਜੀ ਨੇ। ਇਹਨਾਂ ਦਾ ਬੁਕਿੰਗ ਕੋਡ ਹੈਗਾ 2003907401008। ਇਹ ਇਨਸਾਨ ਜਿਹੜਾ ਮੁਹੱਲੇ ਦੇ ਵਿੱਚ ਰਹਿੰਦਾ ਸਾਡੇ, ਇਹ ਬਹੁਤ ਗਰੀਬ ਬੰਦਾ ਆ, ਰੰਗ ਦਾ ਕੰਮ ਕਰਦਾ ਆ, ਦਿਹਾੜੀ ਲਾ ਕੇ ਆਪਣਾ ਗੁਜ਼ਾਰਾ ਕਰਦਾ। ਤੇ ਦੁਆਬਾ ਗੈਸ ਏਜੰਸੀ ਵਾਲਿਆਂ ਨੇ ਸਵੇਰ ਦਾ ਹੀ ਇਹਨੂੰ ਘੁਮਾਇਆ ਆ ਕਿ ਘੰਟੇ ਬਾਅਦ ਇੱਥੇ ਆ ਜੀ, ਹੁਣ 2 ਘੰਟੇ ਬਾਅਦ ਫੋਨ ਕਰੀਂ, ਤੂੰ ਆਈਂ, ਫੇਰ ਤੈਨੂੰ ਸਿਲੰਡਰ ਦੇਣਾ। ਜਦੋਂ ਇਹਨੂੰ ਸਿਲੰਡਰ ਦਿੱਤਾ ਗਿਆ, ਗੈਸ ਏਜੰਸੀ ਦੇ ਵਿੱਚ ਗਿਆ, ਉਹਨਾਂ ਨੇ ਉੱਥੋਂ ਇਹਨਾਂ ਨੂੰ ਜਿਹੜੇ ਬੁਕਿੰਗ ਕਰਦੇ ਆ, ਉਹਨਾਂ ਨੇ ਇੱਕ ਇਹਨੂੰ ਰੇਹੜੀ ਵਾਲੇ ਦੇ ਕੋਲ ਭੇਜ ਦਿੱਤਾ। ਉਸ ਦੇ ਕੋਲੋਂ ਇਹਨੇ ਜਿਹੜਾ ਸਿਲੰਡਰ ਲਿਆ, ਉਹ ਸਿਲੰਡਰ ਲੈ ਕੇ ਜਦੋਂ ਘਰ ਆਪਣੇ ਨੂੰ ਆਇਆ ਤੇ ਜਦੋਂ ਇਹਨੂੰ ਰਸਤੇ ਦੇ ਵਿੱਚ ਸ਼ੱਕ ਪਈ, ਇਹਨੇ ਦੇਖਿਆ ਕਿ ਸਿਲੰਡਰ ਤੇ ਹਲਕਾ ਆ, ਤੇ ਇਹ ਲੈ ਕੇ ਮਤਲਬ ਕਿ ਕੰਡੇ ਦੇ ਉੱਤੇ ਤੋਲਣ ਵਾਸਤੇ ਇਹ ਆਇਆ। ਸੋ ਜਦੋਂ ਸਿਲੰਡਰ ਤੋਲਿਆ ਗਿਆ, ਸਿਲੰਡਰ ਜਿਹੜਾ 27 ਕਿਲੋ ਕੁਛ ਪੁਆਇੰਟ ਜਿਹੜਾ 800 ਕੁਛ ਗ੍ਰਾਮ ਨਿਕਲਿਆ, ਜਿਹੜਾ 28 ਕਿਲੋ ਦੇ ਕਰੀਬ ਨਿਕਲਿਆ। ਤੇ ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ, ਏਜੰਸੀ ਵਿੱਚ ਵੀ ਕੀਤੀ, ਉਹ ਕਹਿੰਦੇ ਜੀ ਸਾਡਾ ਰੌਲਾ ਨਹੀਂ, ਇਹ ਤੇ ਰੇਹੜੀ ਵਾਲੇ ਦਾ ਰੌਲਾ, ਕਿਉਂਕਿ ਏਜੰਸੀ ਦੀ ਬੁਕਿੰਗ ਤੇ ਜਿਹੜੀ ਇਹਨੂੰ ਸਲਿੱਪ ਜਿਹੜੀ ਆ ਉਹ ਦਫ਼ਤਰ ਦੇ ਵਿੱਚੋਂ ਆ ਦੇਖੋ ਦਿੱਤੀ ਗਈ ਆ, ਜਿਹੜਾ ਇਹਦਾ ਬੁਕਿੰਗ ਕੋਡ ਆ, ਸਾਰਾ ਕੁਛ ਹੀ ਆ। ਆਹ ਇਹਦੀ ਗੈਸ ਏਜੰਸੀ ਆ, ਇਹਨੂੰ ਜਾ ਕੇ ਗਲੀਆਂ ਦੇ ਵਿੱਚੋਂ ਸਿਲੰਡਰ ਲੈਣਾ ਪਿਆ। ਜਦੋਂ ਗਲੀ ਦੇ ਵਿੱਚੋਂ ਸਿਲੰਡਰ ਲੈ ਕੇ ਆਇਆ ਤੇ ਹੁਣ ਅਸੀਂ ਜਦੋਂ ਗੈਸ ਏਜੰਸੀ ਵਾਲਿਆਂ ਨਾਲ ਗੱਲ ਕੀਤੀ ਇਹਨਾਂ ਨੇ, ਉਹਨਾਂ ਨੇ ਕਿਹਾ ਜੀ ਇਹ ਤਾਂ ਸਾਡਾ ਰੌਲਾ ਹੀ ਨਹੀਂ, ਤੁਹਾਨੂੰ ਘੱਟ ਉਹਨਾਂ ਨੇ ਦਿੱਤਾ। ਉਹ ਇੰਪਲੋਈ ਉਹਨਾਂ ਦੇ ਆ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ। ਹੁਣ ਜਦੋਂ ਇਹ ਵਿਚਾਰਾ ਕਹਿੰਦਾ ਕਿ ਮੇਰਾ ਸਿਲੰਡਰ 28 ਕਿਲੋ, ਮੇਰੇ ਤੋਂ ਤੁਸੀਂ 850 ਰੁਪਈਆ ਲਿਆ, ਜਿਹੜਾ ਕਿ ਸਿਲੰਡਰ ਦੀ ਜੇ ਰਕਮ ਦੇਖੀਏ ਤੇ 832 ਰੁਪਈਏ ਬਣਦੀ ਆ। 832 ਰੁਪਏ ਵਾਲਾ ਸਿਲੰਡਰ ਪਹਿਲਾਂ ਤੇ ਇੱਕ ਦਿਹਾੜੀਦਾਰ ਬੰਦੇ ਨੂੰ, ਇੱਕ ਗਰੀਬ ਬੰਦੇ ਨੂੰ 850 ਰੁਪਏ ਦਾ ਦਿੱਤਾ ਗਿਆ। ਫਿਰ ਉਸ ਤੋਂ ਇਲਾਵਾ ਇਹਨੂੰ ਜਿਹੜਾ ਆ 2 ਕਿਲੋ ਗੈਸ, ਜਿਹੜੀ ਕਿ 2 ਕਿਲੋ ਗੈਸ ਜਿਹੜੀ ਘੱਟ ਇਹਨੂੰ ਦਿੱਤੀ ਗਈ। ਹੁਣ ਦੱਸੋ ਕਿ ਇਹ ਪੰਜਾਬ ਸਰਕਾਰ ਵੀ ਦੱਸੇ ਤੇ ਕੇਂਦਰ ਸਰਕਾਰ ਵੀ ਦੱਸੇ ਕਿ ਜਿਹੜੇ ਸਾਡੇ ਦੇਸ਼ ਦੀ ਜਨਤਾ ਆ, ਜਿਹੜਾ ਤੁਸੀਂ ਕਹਿੰਦੇ ਕਿ ਗਰੀਬ ਜਨਤਾ ਦੇ ਨਾਲ ਹੱਕ ਹੋਊਗਾ, ਉਹਨਾਂ ਦੇ ਹੱਕ ਮਿਲਣਗੇ, ਹੱਕ ਹਕੂਕ ਹੋਣਗੇ। ਮੈਂ ਮੋਦੀ ਸਰਕਾਰ ਨੂੰ ਤੇ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਰਹਿ ਰਹੇ ਗਰੀਬ ਲੋਕਾਂ ਦੇ ਨਾਲ ਇੰਨਾ ਅੱਤਿਆਚਾਰ, ਉਹਨਾਂ ਨਾਲ ਧੋਖਾ ਕਿਉਂ ਹੁੰਦਾ, 420 ਕਿਉਂ ਹੁੰਦੀ ਆ? ਜਿਹੜਾ ਇੱਕ ਦਿਹਾੜੀਦਾਰ ਬੰਦਾ ਇੱਕ ਸਿਲੰਡਰ ਲੈਣ ਲਈ ਤੁਹਾਡੇ ਰਾਜਾਂ ਦੇ ਵਿੱਚ, ਤੁਹਾਡੇ ਰਾਜ ਦੇ ਵਿੱਚ ਸਿਲੰਡਰ ਲੈਣ ਲਈ ਜਿਹੜਾ ਇੱਕ ਬੰਦਾ ਸਵੇਰ ਦਾ ਆਪਣੀ ਦਿਹਾੜੀ ਤੋੜ ਕੇ, ਮਿਹਨਤਕਸ਼ ਬੰਦਾ ਤੇ ਗਲੀ ਗਲੀ ਘੁੰਮ ਕੇ ਆਪਣਾ ਸਿਲੰਡਰ ਲੈਂਦਾ, ਫਿਰ ਆਖਰ ਉੱਤੋਂ 18 ਰੁਪਏ ਵੱਧ ਵਸੂਲੇ ਜਾਂਦੇ ਆ। ਜੋ ਸਰਕਾਰੀ ਫੀਸ ਵਾ, ਜੋ ਇਹਦੇ ਅਦਾਇਗੀ ਆ, ਉਸ ਅਦਾਇਗੀ ਤੋਂ 18 ਰੁਪਏ ਪਹਿਲਾਂ ਇਹਨਾਂ ਨੇ ਵੱਧ ਦਿੱਤੇ ਤੇ ਉਪਰੰਤ 2 ਕਿਲੋ ਗੈਸ ਜਿਹੜੀ ਇਹਨਾਂ ਨੂੰ ਘੱਟ ਦਿੱਤੀ। ਹੁਣ ਤੁਸੀਂ ਜਵਾਬ ਦਿਓ ਪ੍ਰਸ਼ਾਸਨ ਦੇ ਜਿੰਨੇ ਵੀ ਤੁਸੀਂ ਅਧਿਕਾਰੀ ਆ ਕਿ ਇਹ ਕਿਉਂ ਗਰੀਬ ਜਨਤਾ ਦੇ ਕੋਲ, ਇਹਦੇ ਨਾਲ ਰਾਮ ਸ਼ਕਲ ਜੀ ਦੇ ਜਾਦਵ ਦੇ ਨਾਲ ਕਿਉਂ ਧੱਕਾ ਕੀਤਾ ਗਿਆ? ਇਹ ਗਰੀਬ ਦਾ ਕੀ ਗੁਨਾਹ ਆ ਕਿ ਇਹਨੇ ਭਾਰਤ ਦੇਸ਼ ਦੇ ਵਿੱਚ ਜਿਹੜਾ ਇਹਨੇ ਜਨਮ ਲਿਆ, ਇਹ ਆਪਣੀ ਮਿਹਨਤ ਕਰਕੇ ਰੋਟੀ ਖਾਂਦਾ, ਇਹੀ ਇਹਦਾ ਗੁਨਾਹ ਆ? ਸੋ ਅਸੀਂ ਪ੍ਰਸ਼ਾਸਨ ਕੋਲੋਂ ਇਹ ਗੁਹਾਰ ਲਾਉਂਦੇ ਆ ਕਿ ਐਦਾਂ ਦੀਆਂ ਏਜੰਸੀਆਂ ਦੇ ਜਿਹੜੇ ਲਾਇਸੈਂਸ ਆ ਉਹ ਰੱਦ ਕਰਕੇ ਚੰਗੇ ਬੰਦਿਆਂ ਨੂੰ ਏਜੰਸੀਆਂ ਦਿੱਤੀਆਂ ਜਾਣ ਤੇ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਉੱਪਰ ਕੀਤੀ ਜਾਵੇ, ਜੋ ਕਿ ਇਸ ਰਾਮ ਸ਼ਕਲ ਜੋ ਮੇਰੇ ਮਹੱਲੇ ਦੇ ਵਿੱਚ ਰਹਿਣ ਵਾਲਾ ਇਨਸਾਨ ਆ, ਇਹਨਾਂ ਨੂੰ ਜਿਹੜਾ ਇਨਸਾਫ ਮਿਲਿਆ ਜਾਵੇ। ਸਿਲੰਡਰ ਜਿਹੜਾ ਉਹ ਤੋਲਿਆ ਜਾਵੇ, ਉੱਤੇ ਸੀਲਾਂ ਲੱਗੀਆਂ ਹੋਈਆਂ ਨੇ, ਉਹ ਸਿਲੰਡਰ ਤੋਲਿਆ ਗਿਆ, ਉਸ ਦੀ ਵੀ ਵੀਡੀਓ ਨਾਲ ਦੇ ਦਿੱਤੀ ਗਈ ਹੈ ਪ੍ਰਸ਼ਾਸਨ ਨੂੰ। ਸੋ ਹੁਣ ਇਹ ਜਿਹੜੇ ਏਜੰਸੀ ਵਾਲੇ ਨਾਂਹ ਨੁੱਕਰ ਕਰਦੇ, ਪੱਲਾ ਝਾੜਦੇ ਆ, ਇਹਨਾਂ ਨੂੰ ਜ਼ਰੂਰ ਨੱਥ ਪਾਈ ਜਾਵੇ, ਗਰੀਬ ਜਨਤਾ ਨੂੰ ਜਿਹੜਾ ਮਿਲਿਆ ਜਾਵੇਗਾ। ਜੇ ਇਹ ਕਾਰਵਾਈ ਨਾ ਹੋਈ ਤੇ ਅਸੀਂ ਵੱਡੇ ਤੌਰ ਦੇ ਉੱਤੇ ਸਾਰਾ ਮਹੱਲਾ ਨਿਵਾਸੀ, ਹਰਦੀਪ ਨਗਰ ਵੈਲਫੇਅਰ ਸੁਸਾਇਟੀ, ਅਸੀਂ ਔਰ ਸਾਰੇ ਰਲ ਕੇ ਇੱਥੇ ਸੰਘਰਸ਼ ਕਰਾਂਗੇ ਜੀ। ਇਹਨੂੰ ਗਰੀਬ ਨੂੰ ਇਨਸਾਫ ਦਿਵਾਇਆ ਜਾਵੇ। ਇੰਨੀ ਤੁਸੀਂ ਸਾਰਿਆਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਾ। ਸੋ ਇੱਥੇ ਰਹਿਣ ਵਾਲਾ ਹਰ ਬੰਦਾ ਜਿਹੜਾ ਖੁਸ਼ਹਾਲ ਹੋਵੇ, ਇਹ ਰਾਮ ਜਾਦਵ ਜੀ ਨੂੰ ਜਿਹੜਾ ਇਹਨੂੰ ਇਨਸਾਫ।